ਅੱਜ ਨਵਿਆ ਹੈਲਪਿੰਗ ਹੈਂਡ ਵੱਲੋਂ ਜਿਹੜਾ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਫਗਵਾੜਾ ਦੇ Mayor Rampal Uppal ਜੀ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਮੇਰੇ ਨੌਜਵਾਨ ਸਾਥੀ, ਬਜ਼ੁਰਗ ਆਏ ਆ, ਸਾਰਿਆਂ ਨੂੰ ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਅੱਜ ਬਹੁਤ ਮਨ ਖੁਸ਼ ਹੋਇਆ ਵੀ ਜਿਹੜਾ ਇੱਥੇ ਆਸ਼ੀਸ਼ ਕੰਟੀਨੈਂਟਲ ਜਿਹੜਾ ਗੁਪਤਾ ਪੈਲਸ ਦੇ ਵਿੱਚ ਨਵਿਆ
ਹੈਲਪਿੰਗ
ਹੈਲਪਿੰਗ ਹੈਂਡਸ ਦੇ ਤਰਫੋਂ ਜਿਹੜਾ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਇੱਥੇ ਨੌਜਵਾਨ ਜਿਹੜੇ ਆ, ਲੜਕੇ ਔਰ ਲੜਕੀਆਂ, ਲੇਡੀਜ਼ ਵਗੈਰਾ ਵੀ ਬਹੁਤ ਆਈਆਂ ਵਾ। ਉਹਨਾਂ ਦਾ ਮੇਰੇ ਹਿਸਾਬ ਨਾਲ ਹੁਣ 12, 12:15 ਵਜੇ ਆ ਤੇ 200 ਯੂਨਿਟ ਤੋਂ ਉੱਤੇ ਜਿਹੜਾ ਵਾ ਇਹ ਇੱਥੇ ਇਕੱਠਾ ਹੋ ਗਿਆ ਵਾ ਬਲੱਡ 200 ਯੂਨਿਟ ਤੋਂ। ਜੀ। ਇਹ ਵੀ 5 ਵਜੇ ਤਾਈਂ ਚੱਲਣਾ, ਤਾਂ ਮੈਨੂੰ ਉਮੀਦ ਆ ਵੀ 500, 400 ਯੂਨਿਟ ਤੱਕ ਹੋ ਜਾਊਗਾ। ਔਰ ਇਹ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਵਾ। ਮੈਂ ਆਸ਼ੂ ਜੀ ਨੂੰ ਔਰ ਇਹਨਾਂ ਦੀ ਸਮੂਹ ਟੀਮ ਨੂੰ, ਸਮੂਹ ਮੈਂਬਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਨੂੰ ਬਲ ਬਖਸ਼ਣ, ਸਾਰਿਆਂ ਦਾ, ਸ਼ਹਿਰ ਵਾਲਿਆਂ ਦਾ ਸਾਥ ਮਿਲੇ, ਤਾਂ ਜੋ ਇਦਾਂ ਦਾ ਇਹ ਜਿਹੜੇ ਸਮਾਜ ਸੇਵਾ ਦੇ ਕੰਮ ਆ ਇਹ ਕਰਦੇ ਰਹਿਣ।
ਇਹ ਸਨ Mayor Rampal Uppal ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਇਹ ਇੱਕ ਬਹੁਤ ਵਧੀਆ ਸ਼ਹਿਰ ਲਈ ਉਪਰਾਲਾ ਹੈ ਤੇ ਮੈਂ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਸ਼ਹਿਰ ਦੇ ਲਈ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣਗੇ। ਨਵਿਆ ਹੈਲਪਿੰਗ ਹੈਂਡਸ ਵੱਲੋਂ ਜਿਹੜਾ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਅੱਜ ਪਹਿਲੀ ਵਾਰੀ ਜਿਹੜੇ ਡੋਨਰ ਨੇ ਜਿਨ੍ਹਾਂ ਨੇ ਖੂਨ ਦਿੱਤਾ, ਤੇ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਵੀ ਅੱਜ ਜਿਹੜਾ ਪਹਿਲੀ ਵਾਰੀ ਤੁਸੀਂ ਖੂਨਦਾਨ ਕਰ ਰਹੇ ਹੋ?
ਮੈਂ ਬਾਕੀਆਂ ਵੱਲ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਵੀ ਬਲੱਡ ਦੇਵਾਂ। ਇੱਕ ਯੂਨਿਟ ਦੇਣ ਦੇ ਨਾਲ ਜੇ ਕਿਸੇ ਦੀ ਜਾਨ ਬਚਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਇਸ ਲਈ ਮੈਂ ਤਿਆਰ ਹੋ ਗਈ ਬਲੱਡ ਦੇਣ ਵਾਸਤੇ।
ਚਲੋ, ਅੱਗੇ ਵੀ ਸ਼ਹਿਰ ਦੇ ਵਿੱਚ ਕੈਂਪ ਲੱਗਦੇ ਰਹੇ ਆ ਤੇ ਅੱਜ ਪਹਿਲਾਂ, ਮਤਲਬ ਕਿਉਂ ਅੱਜ ਪਹਿਲੀ ਵਾਰੀ ਜਿਹੜਾ ਇਹ ਖੂਨ ਦੇਣ ਦਾ ਮਨ ਬਣਿਆ? ਕਿਉਂਕਿ ਇਹ ਆਸ਼ੂ ਦੀ ਬੇਟੀ ਦੀ ਯਾਦ 'ਚ ਲਗਾਇਆ ਗਿਆ, ਬੇਟੀ ਕਰਕੇ ਤੁਸੀਂ ਵੀ ਆਪਣਾ ਇਹ ਜਿਹੜਾ ਖੂਨਦਾਨ ਕਰ ਰਹੇ ਹੋ?
ਹਾਂਜੀ, ਉਹਨਾਂ ਦੇ ਕਰਕੇ ਦੇ ਰਹੀ ਹਾਂ। ਮੇਰੇ ਅੰਦਰ ਦੇ ਜਿਹੜੀ ਭਾਵਨਾ ਹੈ ਨਾ, ਉਹਨਾਂ ਦੇ ਕਰਕੇ ਇਹ ਹੋਇਆ ਕਿ ਮੈਂ ਬਲੱਡ ਦੇਵਾਂ। ਮੈਨੂੰ ਬਹੁਤ ਮਾਣ ਹੋਇਆ ਕਿ ਮੈਂ ਬਲੱਡ ਦੇਵਾਂ।
ਇਹ ਨੇ ਚੰਦਾ ਮਿਸ਼ਰਾ ਜੀ, ਜੋ ਕਿ ਸਾਬਕਾ ਕੌਂਸਲਰ ਨੇ, ਉਹਨਾਂ ਨੇ ਕਿਹਾ ਕਿ ਇਹ ਬੇਟੀ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਇਸ ਕਰਕੇ ਉਹਨਾਂ ਦਾ ਵੀ ਮਨ ਬਣਿਆ ਕਿ ਉਹ ਵੀ ਖੂਨ ਦਾਨ ਕਰਨ। ਅੱਜ ਇਹਨਾਂ ਨੇ ਪਹਿਲੀ ਵਾਰੀ ਆਪਣਾ ਖੂਨਦਾਨ ਕੀਤਾ ਹੈ। ਅੱਜ ਨਵਿਆ ਹੈਲਪਿੰਗ ਹੈਂਡ ਵੱਲੋਂ ਜਿਹੜਾ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਫਗਵਾੜਾ ਦੇ Mayor Rampal Uppal ਜੀ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਮੇਰੇ ਨੌਜਵਾਨ ਸਾਥੀ, ਬਜ਼ੁਰਗ ਆਏ ਆ, ਸਾਰਿਆਂ ਨੂੰ ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਅੱਜ ਬਹੁਤ ਮਨ ਖੁਸ਼ ਹੋਇਆ ਵੀ ਜਿਹੜਾ ਇੱਥੇ ਆਸ਼ੀਸ਼ ਕੰਟੀਨੈਂਟਲ ਜਿਹੜਾ ਗੁਪਤਾ ਪੈਲਸ ਦੇ ਵਿੱਚ ਨਵਿਆ
ਹੈਲਪਿੰਗ
ਹੈਲਪਿੰਗ ਹੈਂਡਸ ਦੇ ਤਰਫੋਂ ਜਿਹੜਾ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਇੱਥੇ ਨੌਜਵਾਨ ਜਿਹੜੇ ਆ, ਲੜਕੇ ਔਰ ਲੜਕੀਆਂ, ਲੇਡੀਜ਼ ਵਗੈਰਾ ਵੀ ਬਹੁਤ ਆਈਆਂ ਵਾ। ਉਹਨਾਂ ਦਾ ਮੇਰੇ ਹਿਸਾਬ ਨਾਲ ਹੁਣ 12, 12:15 ਵਜੇ ਆ ਤੇ 200 ਯੂਨਿਟ ਤੋਂ ਉੱਤੇ ਜਿਹੜਾ ਵਾ ਇਹ ਇੱਥੇ ਇਕੱਠਾ ਹੋ ਗਿਆ ਵਾ ਬਲੱਡ 200 ਯੂਨਿਟ ਤੋਂ। ਜੀ। ਇਹ ਵੀ 5 ਵਜੇ ਤਾਈਂ ਚੱਲਣਾ, ਤਾਂ ਮੈਨੂੰ ਉਮੀਦ ਆ ਵੀ 500, 400 ਯੂਨਿਟ ਤੱਕ ਹੋ ਜਾਊਗਾ। ਔਰ ਇਹ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਵਾ। ਮੈਂ ਆਸ਼ੂ ਜੀ ਨੂੰ ਔਰ ਇਹਨਾਂ ਦੀ ਸਮੂਹ ਟੀਮ ਨੂੰ, ਸਮੂਹ ਮੈਂਬਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਨੂੰ ਬਲ ਬਖਸ਼ਣ, ਸਾਰਿਆਂ ਦਾ, ਸ਼ਹਿਰ ਵਾਲਿਆਂ ਦਾ ਸਾਥ ਮਿਲੇ, ਤਾਂ ਜੋ ਇਦਾਂ ਦਾ ਇਹ ਜਿਹੜੇ ਸਮਾਜ ਸੇਵਾ ਦੇ ਕੰਮ ਆ ਇਹ ਕਰਦੇ ਰਹਿਣ।
ਇਹ ਸਨ Mayor Rampal Uppal ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਇਹ ਇੱਕ ਬਹੁਤ ਵਧੀਆ ਸ਼ਹਿਰ ਲਈ ਉਪਰਾਲਾ ਹੈ ਤੇ ਮੈਂ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਸ਼ਹਿਰ ਦੇ ਲਈ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣਗੇ। ਨਵਿਆ ਹੈਲਪਿੰਗ ਹੈਂਡਸ ਵੱਲੋਂ ਜਿਹੜਾ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਅੱਜ ਪਹਿਲੀ ਵਾਰੀ ਜਿਹੜੇ ਡੋਨਰ ਨੇ ਜਿਨ੍ਹਾਂ ਨੇ ਖੂਨ ਦਿੱਤਾ, ਤੇ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਵੀ ਅੱਜ ਜਿਹੜਾ ਇਹ ਪਹਿਲੀ ਵਾਰੀ ਤੁਸੀਂ ਖੂਨਦਾਨ ਕਰ ਰਹੇ ਹੋ?
ਮੈਂ ਬਾਕੀਆਂ ਵੱਲ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਵੀ ਬਲੱਡ ਦੇਵਾਂ। ਇੱਕ ਯੂਨਿਟ ਦੇਣ ਦੇ ਨਾਲ ਜੇ ਕਿਸੇ ਦੀ ਜਾਨ ਬਚਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਇਸ ਲਈ ਮੈਂ ਤਿਆਰ ਹੋ ਗਈ ਬਲੱਡ ਦੇਣ ਵਾਸਤੇ।
ਚਲੋ, ਅੱਗੇ ਵੀ ਸ਼ਹਿਰ ਦੇ ਵਿੱਚ ਕੈਂਪ ਲੱਗਦੇ ਰਹੇ ਆ ਤੇ ਅੱਜ ਪਹਿਲਾਂ, ਮਤਲਬ ਕਿਉਂ ਅੱਜ ਪਹਿਲੀ ਵਾਰੀ ਜਿਹੜਾ ਇਹ ਖੂਨ ਦੇਣ ਦਾ ਮਨ ਬਣਿਆ? ਕਿਉਂਕਿ ਇਹ ਆਸ਼ੂ ਦੀ ਬੇਟੀ ਦੀ ਯਾਦ 'ਚ ਲਗਾਇਆ ਗਿਆ, ਬੇਟੀ ਕਰਕੇ ਤੁਸੀਂ ਵੀ ਆਪਣਾ ਇਹ ਜਿਹੜਾ ਖੂਨਦਾਨ ਕਰ ਰਹੇ ਹੋ?
ਹਾਂਜੀ, ਉਹਨਾਂ ਦੇ ਕਰਕੇ ਦੇ ਰਹੀ ਹਾਂ। ਮੇਰੇ ਅੰਦਰ ਦੇ ਜਿਹੜੀ ਭਾਵਨਾ ਹੈ ਨਾ, ਉਹਨਾਂ ਦੇ ਕਰਕੇ ਇਹ ਹੋਇਆ ਕਿ ਮੈਂ ਬਲੱਡ ਦੇਵਾਂ। ਮੈਨੂੰ ਬਹੁਤ ਮਾਣ ਹੋਇਆ ਕਿ ਮੈਂ ਬਲੱਡ ਦੇਵਾਂ।
ਇਹ ਨੇ ਚੰਦਾ ਮਿਸ਼ਰਾ ਜੀ, ਜੋ ਕਿ ਸਾਬਕਾ ਕੌਂਸਲਰ ਨੇ, ਉਹਨਾਂ ਨੇ ਕਿਹਾ ਕਿ ਇਹ ਬੇਟੀ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਇਸ ਕਰਕੇ ਉਹਨਾਂ ਦਾ ਵੀ ਮਨ ਬਣਿਆ ਕਿ ਉਹ ਵੀ ਖੂਨ ਦਾਨ ਕਰਨ। ਅੱਜ ਇਹਨਾਂ ਨੇ ਪਹਿਲੀ ਵਾਰੀ ਆਪਣਾ ਖੂਨਦਾਨ ਕੀਤਾ ਹੈ। ਅੱਜ ਨਵਿਆ ਹੈਲਪਿੰਗ ਹੈਂਡ ਵੱਲੋਂ ਜਿਹੜਾ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਫਗਵਾੜਾ ਦੇ Mayor Rampal Uppal ਜੀ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਮੇਰੇ ਨੌਜਵਾਨ ਸਾਥੀ ਬਜ਼ੁਰਗ ਆਏ ਆ, ਸਾਰਿਆਂ ਨੂੰ ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਅੱਜ ਬਹੁਤ ਮਨ ਖੁਸ਼ ਹੋਇਆ ਵੀ ਜਿਹੜਾ ਇੱਥੇ ਆਸ਼ੀਸ਼ ਕੰਟੀਨੈਂਟਲ ਜਿਹੜਾ ਗੁਪਤਾ ਪੈਲਸ ਦੇ ਵਿੱਚ ਨਵਿਆ
ਹੈਲਪਿੰਗ
ਹੈਲਪਿੰਗ ਹੈਂਡਸ ਦੇ ਤਰਫੋਂ ਜਿਹੜਾ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਇੱਥੇ ਨੌਜਵਾਨ ਜਿਹੜੇ ਆ, ਲੜਕੇ ਔਰ ਲੜਕੀਆਂ, ਲੇਡੀਜ਼ ਵਗੈਰਾ ਵੀ ਬਹੁਤ ਆਈਆਂ ਵਾ। ਉਹਨਾਂ ਦਾ ਮੇਰੇ ਹਿਸਾਬ ਨਾਲ ਹੁਣ 12, 12:15 ਵਜੇ ਆ ਤੇ 200 ਯੂਨਿਟ ਤੋਂ ਉੱਤੇ ਜਿਹੜਾ ਵਾ ਇਹ ਇੱਥੇ ਇਕੱਠਾ ਹੋ ਗਿਆ ਵਾ ਬਲੱਡ 200 ਯੂਨਿਟ ਤੋਂ। ਜੀ। ਇਹ ਵੀ 5 ਵਜੇ ਤਾਈਂ ਚੱਲਣਾ, ਤਾਂ ਮੈਨੂੰ ਉਮੀਦ ਆ ਵੀ 500, 400 ਯੂਨਿਟ ਤੱਕ ਹੋ ਜਾਊਗਾ। ਔਰ ਇਹ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਵਾ। ਮੈਂ ਆਸ਼ੂ ਜੀ ਨੂੰ ਔਰ ਇਹਨਾਂ ਦੀ ਸਮੂਹ ਟੀਮ ਨੂੰ, ਸਮੂਹ ਮੈਂਬਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਨੂੰ ਬਲ ਬਖਸ਼ਣ, ਸਾਰਿਆਂ ਦਾ, ਸ਼ਹਿਰ ਵਾਲਿਆਂ ਦਾ ਸਾਥ ਮਿਲੇ, ਤਾਂ ਜੋ ਇਦਾਂ ਦਾ ਇਹ ਜਿਹੜੇ ਸਮਾਜ ਸੇਵਾ ਦੇ ਕੰਮ ਆ ਇਹ ਕਰਦੇ ਰਹਿਣ।
ਇਹ ਸਨ Mayor Rampal Uppal ਜੀ, ਔਰ ਜਿਨ੍ਹਾਂ ਨੇ ਕਿਹਾ ਕਿ ਇਹ ਇੱਕ ਬਹੁਤ ਵਧੀਆ ਸ਼ਹਿਰ ਲਈ ਉਪਰਾਲਾ ਹੈ ਤੇ ਮੈਂ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਸ਼ਹਿਰ ਦੇ ਲਈ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣਗੇ। 90 ਹੈਲਪਿੰਗ ਹੈਂਡਸ ਵੱਲੋਂ ਜਿਹੜਾ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਖੂਨਦਾਨ ਕੈਂਪ ਦੇ ਵਿੱਚ ਅੱਜ ਪਹਿਲੀ ਵਾਰੀ ਜਿਹੜੇ ਡੋਨਰ ਨੇ ਜਿਨ੍ਹਾਂ ਨੇ ਖੂਨ ਦਿੱਤਾ, ਤੇ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਵੀ ਅੱਜ ਜਿਹੜਾ ਪਹਿਲੀ ਵਾਰੀ ਤੁਸੀਂ ਖੂਨਦਾਨ ਕਰ ਰਹੇ ਹੋ?
ਮੈਂ ਬਾਕੀਆਂ ਵੱਲ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਵੀ ਬਲੱਡ ਦੇਵਾਂ। ਇੱਕ ਯੂਨਿਟ ਦੇਣ ਦੇ ਨਾਲ ਜੇ ਕਿਸੇ ਦੀ ਜਾਨ ਬਚਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਇਸ ਲਈ ਮੈਂ ਤਿਆਰ ਹੋ ਗਈ ਬਲੱਡ ਦੇਣ ਵਾਸਤੇ।
ਚਲੋ, ਅੱਗੇ ਵੀ ਸ਼ਹਿਰ ਦੇ ਵਿੱਚ ਕੈਂਪ ਲੱਗਦੇ ਰਹੇ ਆ ਤੇ ਅੱਜ ਪਹਿਲਾਂ ਮਤਲਬ ਕਿਉਂ ਅੱਜ ਪਹਿਲੀ ਵਾਰੀ ਜਿਹੜਾ ਇਹ ਖੂਨ ਦੇਣ ਦਾ ਮਨ ਬਣਿਆ? ਕਿਉਂਕਿ ਇਹ ਆਸ਼ੂ ਦੀ ਬੇਟੀ ਦੀ ਯਾਦ 'ਚ ਲਗਾਇਆ ਗਿਆ, ਬੇਟੀ ਕਰਕੇ ਤੁਸੀਂ ਵੀ ਆਪਣਾ ਇਹ ਜਿਹੜਾ ਖੂਨਦਾਨ ਕਰ ਰਹੇ ਹੋ?
ਹਾਂਜੀ, ਉਹਨਾਂ ਦੇ ਕਰਕੇ ਦੇ ਰਹੀ ਹਾਂ। ਮੇਰੇ ਅੰਦਰ ਦੇ ਜਿਹੜੀ ਭਾਵਨਾ ਹੈ ਨਾ, ਉਹਨਾਂ ਦੇ ਕਰਕੇ ਇਹ ਹੋਇਆ ਕਿ ਮੈਂ ਬਲੱਡ ਦੇਵਾਂ। ਮੈਨੂੰ ਬਹੁਤ ਮਾਣ ਹੋਇਆ ਕਿ ਮੈਂ ਬਲੱਡ ਦੇਵਾਂ।
ਇਹ ਨੇ ਚੰਦਾ ਮਿਸ਼ਰਾ ਜੀ, ਜੋ ਕਿ ਸਾਬਕਾ ਕੌਂਸਲਰ ਨੇ, ਉਹਨਾਂ ਨੇ ਕਿਹਾ ਕਿ ਇਹ ਬੇਟੀ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਇਸ ਕਰਕੇ ਉਹਨਾਂ ਦਾ ਵੀ ਮਨ ਬਣਿਆ ਕਿ ਉਹ ਵੀ ਖੂਨ ਦਾਨ ਕਰਨ। ਅੱਜ ਇਹਨਾਂ ਨੇ ਪਹਿਲੀ ਵਾਰੀ ਆਪਣਾ ਖੂਨ ਦਾਨ ਕੀਤਾ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.